ਸਰ, ਜੋ ਨੌਜਵਾਨ ਗ੍ਰਿਫਤਾਰ ਕੀਤਾ ਗਿਆ ਆ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਮਾਨਯੋਗ ਐਸਐਸਪੀ ਸ੍ਰੀ ਸੁਹੇਲ ਅਮੀਰ ਕਾਸਮ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੀ ਨਾਕਾਬੰਦੀ ਕੀਤੀ ਗਈ ਸੀ, ਕਿਉਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਜੋ ਸਾਡਾ ਜਿਹੜਾ ਨਾਕਾ ਹੈਗਾ ਭਾਈ ਮਾਨ ਸਾਹਿਬ ਤੇ ਲੱਗਾ ਸੀਗਾ, ਚੈੱਕ ਚੈਕਿੰਗ ਦੇ ਦੌਰਾਨ ਸਾਨੂੰ ਅਸੀਂ ਗੱਡੀਆਂ ਦੀ ਰੂਟੀਨ 'ਚ ਚੈਕਿੰਗ ਕਰ ਰਹੇ ਸੀ ਤੇ ਜਦੋਂ ਗੱਡੀ ਆਈ ਤੇ ਸਾਨੂੰ ਸ਼ੱਕ ਪਿਆ ਤੇ ਘਬਰਾ ਗਿਆ। ਜਦੋਂ ਇਹ ਚੈਕਿੰਗ ਕੀਤੀ ਗਈ ਤੇ ਇਹਦੇ ਕੋਲ ਸਾਨੂੰ ਜਿਹੜੀ ਆ ਪੰਜਾਹ ਗ੍ਰਾਮ ਹੀਰੋਇਨ ਜਿਹੜੀ ਮਿਲੀ ਆ, ਜਿਸ ਤੇ ਮੁਕੱਦਮਾ ਨੰਬਰ ਇੱਕ ਸੌ ਨੱਬੇ ਬਟਾ ਪੱਚੀ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਜਿਹੜਾ ਦਰਜ ਕੀਤਾ ਗਿਆ ਆ। ਇਹਦਾ ਜਿਹੜਾ ਅੱਜ ਰਿਮਾਂਡ ਖਤਮ ਹੋ ਗਿਆ ਹੈ, ਜਿਹਦਾ ਅੱਜ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੇ ਪਾਸੋਂ ਜਿਹੜੇ ਹੋਰ ਵੀ ਖੁਲਾਸੇ ਹੋ ਸਕਦੇ ਵੀ ਇਹ ਕਿੱਥੋਂ ਲੈ ਕੇ ਆਇਆ ਸੀਗਾ, ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਕੰਮ ਕੀਤਾ ਜਾਊਗਾ।
ਸਰ, ਇਹਦਾ ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਇਹਦਾ ਨਾਮ ਜਸਪਾਲ ਸਿੰਘ ਸਨ ਅਵਤਾਰ ਸਿੰਘ, ਪਿੰਡ ਬੂਟਾ ਹੈ, ਸੁਭਾਨਪੁਰ ਥਾਣੇ ਦੇ ਵਿੱਚ ਕਪੂਰਥਲੇ 'ਚ ਪੈਂਦਾ ਤੇ ਉੱਥੋਂ ਦਾ ਰਹਿਣ ਵਾਲਾ।
ਤੇ ਮੁੱਢ ਮੁੱਢਲੀ ਜਾਣਕਾਰੀ ਵਿੱਚ ਕੀ ਇਹਦਾ ਕੋਈ ਪਹਿਲਾਂ ਵੀ ਕੋਈ ਕ੍ਰਿਮ
ਇਹਦਾ ਪਹਿਲੋਂ ਵੀ ਇਹਦੇ ਜਿਹੜਾ ਹੈਗਾ ਪਰਚੇ ਦਰਜ ਹੈਗੇ ਆ।
ਜੀ।
ਇਹਦਾ ਹੁਣ ਵੀ ਇਹਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ ਤੇ ਜਿਹੜੀ ਬਣਦੀ ਹੈਗੀ ਉਹ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ। ਹੁਣ ਰਿਮਾਂਡ ਲੈ ਕੇ ਅਦਾਲਤ ਮਾਨਯੋਗ ਤੋਂ ਤੇ ਜਿਹੜੀ ਅਗਲੀ।